ਸਾਡੇ ਸੀਵਰ ਦਾ ਕੋਈ ਮਤਲਬ ਨਹੀਂ ਬਣਦਾ ਜੇ ਸਾਡੀ ਰਾਈਜ਼ਿੰਗ ਮੇਨ ਅੱਗੇ ਨਹੀਂ ਪੈਂਦੀ ਜਾ ਕੇ। ਮੈਨੂੰ ਪ੍ਰੇਮ ਜੀ ਮਿਲੇ ਸੀ, ਆਪਣੇ ਹਲਕਾ ਇੰਚਾਰਜ ਜਿਹੜੇ ਹੈਗੇ ਆ। ਮੈਂ ਕਿਹਾ ਤੂੰ ਉਹ ਉਹ ਵੀ ਥੋੜ੍ਹਾ ਜਿਹਾ ਨੈਗੇਟਿਵ ਸੀ ਉਹਨਾਂ ਦਾ। ਉਹ ਵੀ ਇਹ ਸੀ ਵੀ ਸਾਡੇ ਨਾਲ ਸਲਾਹ ਨਹੀਂ ਕੀਤੀ, ਸਾਨੂੰ ਕਿਸੇ ਨੇ ਦੱਸਿਆ ਨਹੀਂ, ਅਸੀਂ ਪਾਣੀ ਅੱਗੇ ਜਾਣ ਨਹੀਂ ਦੇਣਾ। ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੇ ਤੁਹਾਡੇ ਰਸਤੇ 'ਚ ਪਿੰਡ ਆਉਂਦੇ ਆ, ਉਹਨਾਂ ਪਿੰਡਾਂ ਦੇ ਛੱਪੜਾਂ ਦਾ ਪਾਣੀ ਜਿਹੜਾ ਨਾ ਉੱਥੇ ਬਣਾਓ ਟਰੀਟਮੈਂਟ ਪਲਾਂਟ। ਸੱਤ ਸੱਤ ਅੱਠ ਲੱਖ ਰੁਪਏ ਦਾ ਪਿੰਡ ਦੇ ਵਿੱਚ ਟਰੀਟਮੈਂਟ ਪਲਾਂਟ ਬਣ ਜਾਂਦਾ, ਉਹਦੀ ਲਾਈਨ ਲੈ ਕੇ ਇਹ 'ਚ ਪਾ ਦਿਓ, ਤੁਹਾਡੇ ਛੱਪੜ ਦਾ ਸਿਲਸਿਲਾ ਖਤਮ, ਛੱਪੜ ਬਣਾਉਣ ਦੀ ਜ਼ਰੂਰਤ ਹੀ ਨਹੀਂ। ਇਸੇ ਲਾਈਨ ਦੇ ਵਿੱਚ ਤੁਸੀਂ ਉਹ ਆਪਣੇ ਪਾਣੀ ਪਾ ਲਓ। ਨਹੀਂ, ਐਡਾ ਸਰਦਾਰ ਤੋਂ ਹੋ ਰਿਹਾ ਨਹੀਂ ਵੀ ਉਹਦੀ ਫਰਮਾਇਸ਼ ਨਾਲ ਰਾਈਜ਼ਿੰਗ ਮੇਨ ਮੁੜ ਆਊਗੀ।
ਨਹੀਂ ਨਹੀਂ, ਜਾਣੀ ਗੱਲ ਉਹਨਾਂ ਨੂੰ ਕਹਿ।
ਨਹੀਂ, ਆਪਾਂ ਨੂੰ ਇਹ ਚੀਜ਼ ਤਾਂ ਸਮਝਣੀ ਪਈ ਹੁੰਦੀ ਆ, ਆਟੋਮੈਟਿਕਲੀ ਇਹ ਚੀਜ਼ਾਂ ਹੁੰਦੀਆਂ। ਚਲੋ ਮੇਰੇ ਤਾਂ ਮਾਈਂਡ ਦੇ ਵਿੱਚ ਸੀਗਾ, ਮੈਂ ਵੀ ਕਹਿ ਦਿਆਂ ਕਿ ਵੀ ਜਦ ਜਿੱਥੇ ਐਸਟੀਪੀ ਬਣਿਆ ਉਹਦਾ ਪਾਣੀ ਤਾਂ ਕਿਤੇ ਜਾਣਾ ਨਹੀਂ, ਰਾਈਜ਼ਿੰਗ ਮੇਨ ਤਾਂ ਹੁੰਦੀ ਹੁੰਦੀ ਸੀਵਰ ਦੀ। ਮੈਂ ਨਹੀਂ ਇਹਨਾਂ ਨੂੰ ਪੁੱਛਿਆ ਕਿ ਵੀ ਕਿੱਧਰ ਜਾ ਰਹੀ ਤੁਹਾਡੀ ਰਾਈਜ਼ਿੰਗ, ਮੈਨੂੰ ਲੱਗਦਾ ਕਿ ਵੀ ਡਿਜ਼ਾਈਨ ਦੇ ਵਿੱਚ ਠੀਕ ਠਾਕ ਹੀ ਹੋਊਗੀ। ਰਾਈਜ਼ਿੰਗ ਮੇਨ ਤੋਂ ਬਿਨਾਂ ਐਸਟੀਪੀ ਚੱਲੂ ਕਿੱਦਾਂ? ਉਹਦਾ ਪਾਣੀ ਜਦ ਨਿਕਲਣਾ ਹੀ ਨਹੀਂ ਬਾਹਰ ਤੇ ਫਿਰ ਸਾਫ਼ ਪਾਣੀ ਉਹ ਕਿ ਬਣਾਊਗਾ ਕਿਵੇਂ? ਪਿੱਛੋਂ ਗੰਦੇ ਪਾਣੀ ਨੂੰ ਸਾਫ਼ ਕਿੱਦਾਂ ਕਰੂਗਾ? ਆ ਇਹੀ ਤਾਂ ਇੱਥੇ ਆਪਣੇ ਨੂਰਮਹਿਲ ਦੇ ਵਿੱਚ ਇਹੀ ਦਿੱਕਤ ਆ। ਉਹਨਾਂ ਨੇ ਰਾਈਜ਼ਿੰਗ ਮੇਨ ਜਿਹੜੀ ਆ ਨਾ ਘੁਮਾ ਕੇ ਲਿਆ ਕੇ ਛੱਪੜ 'ਚ ਪਾਤੀ, ਉਹ ਜਿਹੜਾ ਚੂਹੇ ਕੀ ਵਾਲਾ ਛੱਪੜ ਆ, ਚੂਹੇ ਕੀ ਵਾਲਾ ਨੇ ਬੰਦ ਕਰਤਾ।
ਪਹਿਲਾਂ ਨੂਰਮਹਿਲ ਤੋਂ ਭੱਲੋਵਾਲ ਡੱਲੇ ਨੂੰ ਗਿਆ, ਫਿਰ ਮੁੜ ਕੇ ਪਾਣੀ ਸ਼ਹਿਰ ਨੂੰ ਗਿਆ।
ਨਹੀਂ, ਭੱਲੋਵਾਲ ਡੱਲੇ ਵਾਲਾ ਜਿਹੜਾ ਨਾ ਉਹਨਾਂ ਨੇ ਲੰਘਣ ਨਹੀਂ ਦਿੱਤਾ।
ਹੂੰ
ਜਿਹੜੇ ਉੱਥੇ ਐਸਟੀਪੀ ਉੱਥੇ ਬਣ ਗਿਆ, ਉੱਥੋਂ ਐਸਟੀਪੀ ਦੀ ਰਾਈਜ਼ਿੰਗ ਮੇਨ ਗਾਂਹ ਦਰਿਆ 'ਚ ਜਾਣੀ ਸੀ।
ਹੂੰ
ਉਹ ਉਸ ਵੇਲੇ ਬਿਨਾਂ ਹੀ ਕਾਸੇ ਤੋਂ ਕਿਸੇ ਨੇ ਰੋਕ ਦਿੱਤੀ, ਮੁੜ ਕੇ ਕਿਸੇ ਨੇ ਚੱਲਣ ਨਹੀਂ ਦਿੱਤੀ। ਉਹਨਾਂ ਨੇ ਘੁਮਾ ਕੇ ਲਿਆ ਕੇ ਪੰਜ ਕਿਲੋਮੀਟਰ ਸ਼ਹਿਰ ਉੱਤੇ ਉਹ ਛੱਪੜ 'ਚ ਪਾਤੀ ਔਰ ਉਹ ਪਿੰਡ ਵਾਲਿਆਂ ਨੇ ਉਹਨੂੰ ਮੋਹਰਿਓਂ ਬੰਦ ਕਰ ਦਿੱਤਾ।
ਹੁਣ ਇੱਥੇ ਵੀ ਇਹੀ ਹਾਲਾਤ ਬਣੇ।
ਨਹੀਂ ਇਹਨੂੰ
ਇਹ ਫਿਲੌਰ ਵੀ ਇਹੀ ਹਾਲਾਤ ਆ, ਗੁਰਾਇਆ ਵੀ ਇਹੀ ਹਾਲਾਤ ਆ।
ਨਹੀਂ, ਪਰ ਇਹ ਗਲਤ ਹੈ ਨਾ। ਅਸੀਂ ਅਸੀਂ ਡਿਵੈਲਪਮੈਂਟ ਕਰਨੀ ਕਿਵੇਂ ਕਰਾਂਗੇ? ਇਹ ਚੀਜ਼ਾਂ ਤੁਹਾਨੂੰ ਕਨਵਿੰਸ ਕਰਨੀਆਂ ਪੈਂਦੀਆਂ। ਤੁਹਾਡੇ ਕੋਲ ਡਿਪਾਰਟਮੈਂਟ ਦੇ ਵਿੱਚ ਬੰਦੇ ਹੁੰਦੇ ਬਹੁਤ ਸਾਰੇ, ਤੁਸੀਂ ਇਹਨਾਂ ਦੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ ਹੁੰਦੀ ਤੇ ਇਹ ਪ੍ਰੋਬਲਮ ਵਧਣੀ ਨਹੀਂ ਸੀ। ਹਰ ਭਾਈਚਾਰੇ ਦਾ, ਹਰ ਪਾਰਟੀ ਦੇ ਪਰਸਨ ਇੱਥੇ ਬੈਠਦੇ ਆ। ਸਾਡੀ ਕਮੇਟੀ ਹੈ, ਇਨੋਵੇਟਿਵ ਕਮੇਟੀ ਇਹਨੂੰ ਕਹਿੰਦੇ। ਸਾਰੀਆਂ ਪਾਰਟੀਆਂ ਦੇ, ਸਾਰੇ ਭਾਈਚਾਰਿਆਂ ਦੇ ਬੰਦੇ ਇੱਥੇ ਬੈਠੇ ਆ। ਤੁਹਾਨੂੰ ਦਿੱਕਤ ਨਹੀਂ ਸੀ ਆਉਣੀ ਜੇ ਤੁਸੀਂ ਇਹਨਾਂ ਦੇ ਨਾਲ ਆਪਣੀ ਸਮੱਸਿਆ ਨੂੰ ਸ਼ੇਅਰ ਕੀਤਾ ਹੁੰਦਾ। ਪਰ ਅਸੀਂ ਹੁਣ ਕੰਮ ਤਾਂ ਸਰਕਾਰ ਦਾ ਆ, ਅਸੀਂ ਤਾਂ ਸਿਰੇ ਲਾਉਣਾ ਹੀ ਲਾਉਣਾ ਉਹਨੂੰ। ਤੇ ਹੁਣ ਤੁਸੀਂ ਇਹਨਾਂ ਨਾਲ ਹਜੇ ਵੀ ਤੁਹਾਡੇ ਕੋਲ ਸਮਾਂ, ਤੁਸੀਂ ਇਹਨਾਂ ਨਾਲ ਰਾਬਤਾ ਪ੍ਰੋਪਰ ਕਰੋ, ਇਹਨਾਂ ਨਾਲ ਆਪਣੀ ਸਮੱਸਿਆ ਡਿਸਕਸ ਕਰੋ, ਇਹਨਾਂ ਨੂੰ ਦੱਸੋ ਕਿ ਤੁਹਾਡਾ ਰਾਈਜ਼ਿੰਗ ਮੇਨ ਦਾ ਪਰਪਸ ਕੀ ਹੈ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ।
ਉਹ ਪਰਪਸ ਦੱਸ ਕੇ ਇਹਨਾਂ ਦੇ ਕੋਲੋਂ ਮਦਦ ਲੈ ਕੇ ਤੁਸੀਂ ਆਪਣੇ ਕੰਮ ਨੂੰ ਸਿਰੇ ਲਾਓ। ਇਹ ਜਿਹੜੇ ਰਾਈਜ਼ਿੰਗ ਮੇਨ ਆਪਣੀ ਥੰਮਣ ਵਾਲਾ ਜਿੱਥੇ ਆਪਣਾ ਐਸਟੀਪੀ ਬਣਿਆ, ਉੱਥੇ ਪਾਣੀ ਆਪਣਾ ਸਾਫ਼ ਹੋਣਾ ਜਿਹੜਾ ਪਿੰਡ ਤੋਂ ਜਾਣਾ। ਸਾਫ਼ ਹੋਏ ਪਾਣੀ ਨੂੰ ਬੈਠ ਉਹ ਤਾਂ ਸਿਰਫ ਇਹਨਾਂ ਦਾ ਕਰਕੇ ਸਾਫ਼ ਹੋਏ ਪਾਣੀ ਨੂੰ ਅੱਗੋਂ ਲਾਈਨ ਪਾ ਦਿੱਤੀ ਗਈ ਆ, ਦਰਿਆ ਤੱਕ ਪਾਉਣੀ ਆ ਆਪਾਂ। ਪਰ ਦਰਿਆ ਦੇ ਵਿੱਚ ਪਾਣੀ ਪਹੁੰਚਣ ਦੇ ਕੋਈ ਬਹੁਤੇ ਚਾਂਸ ਹੈ ਨਹੀਂ, ਕਿਉਂਕਿ ਇਹ ਸਾਫ਼ ਪਾਣੀ ਨਿਕਲਣਾ ਹੈ।
ਠੀਕ ਹੈ, ਕੰਜ਼ਿਊਮ ਹੋ ਜਾਣਾ।
ਯੂਜ਼ ਕੰਜ਼ਿਊਮ ਹੋ ਜਾਣਾ ਸੀ।
ਇਹ ਸਾਫ਼ ਪਾਣੀ ਆ। ਆਪਣੀ ਸਭ ਦੀ ਵੱਧ ਤੋਂ ਵੱਧ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਇਦਾਂ ਦੇ ਜਿਹੜੇ ਪਾਣੀ ਆ, ਜਿਹੜੇ ਸਾਡੇ ਕੋਲ ਫ੍ਰੀ ਆਫ ਕਾਸਟ ਪਾਣੀ ਆ ਪਿੰਡਾਂ ਵਾਲਿਆਂ ਕੋਲ, ਇਹ ਇਹ ਥਾਂ ਥਾਂ ਹੌਦੀਆਂ ਵੀ ਰੱਖੀਆਂ ਜਾਣੀਆਂ ਰਸਤਿਆਂ ਦੇ ਵਿੱਚ, ਤਾਂ ਕਿ ਕੋਈ ਕਿਸੇ ਨੇ ਮੋਟਰ ਲਾਉਣੀ ਆ, ਕਿਸੇ ਨੇ ਪੰਪ ਲਾਉਣਾ, ਕਿਸੇ ਨੇ ਕੁਛ ਲਾਉਣਾ, ਉਹ ਉੱਥੋਂ ਦੀ ਆਪਣਾ ਪਾਣੀ ਜਿਹੜਾ ਉਹ ਖੇਤਾਂ ਵਾਸਤੇ ਯੂਜ਼ ਕਰ ਸਕਦੇ, ਸਾਰਾ ਸਾਲ ਯੂਜ਼ ਕਰ ਸਕਦੇ, ਕਿਉਂਕਿ ਸਾਫ਼ ਪਾਣੀ ਆ, ਗੰਦਾ ਨਹੀਂ ਹੈ। ਨੰਬਰ ਦੋ ਤੇ ਜਿਹੜੇ ਰਸਤੇ ਦੇ ਵਿੱਚ ਪਿੰਡ ਪੈਂਦੇ ਆ, ਮੈਨੂੰ ਪ੍ਰੇਮ ਜੀ ਮਿਲੇ ਸੀ ਆਪਣੇ ਹਲਕਾ ਇੰਚਾਰਜ ਜਿਹੜੇ ਹੈਗੇ ਆ, ਮੈਂ ਕਿਹਾ ਤੂੰ ਉਹ ਉਹ ਵੀ ਥੋੜਾ ਜਿਹਾ ਨੈਗੇਟਿਵ ਸੀ ਉਹਨਾਂ ਦਾ, ਉਹ ਵੀ ਇਹ ਸੀ ਵੀ ਸਾਡੇ ਨਾਲ ਸਲਾਹ ਨਹੀਂ ਕੀਤੀ, ਸਾਨੂੰ ਕਿਸੇ ਨੇ ਦੱਸਿਆ ਨਹੀਂ, ਅਸੀਂ ਪਾਣੀ ਅੱਗੇ ਜਾਣ ਨਹੀਂ ਦੇਣਾ। ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੇ ਤੁਹਾਡੇ ਰਸਤੇ 'ਚ ਪਿੰਡ ਆਉਂਦੇ ਆ, ਉਹਨਾਂ ਪਿੰਡਾਂ ਦੇ ਛੱਪੜਾਂ ਦਾ ਪਾਣੀ ਜਿਹੜਾ ਨਾ ਉੱਥੇ ਬਣਾਓ ਟਰੀਟਮੈਂਟ ਪਲਾਂਟ। ਸੱਤ ਸੱਤ ਅੱਠ ਲੱਖ ਲੱਖ ਰੁਪਏ ਦਾ ਪਿੰਡ ਦੇ ਵਿੱਚ ਟਰੀਟਮੈਂਟ ਪਲਾਂਟ ਬਣ ਜਾਂਦਾ, ਉਹਦੀ ਲਾਈਨ ਲੈ ਕੇ ਇਹ 'ਚ ਪਾ ਦਿਓ, ਤੁਹਾਡੇ ਛੱਪੜ ਦਾ ਸਿਲਸਿਲਾ ਖਤਮ, ਛੱਪੜ ਬਣਾਉਣ ਦੀ ਜ਼ਰੂਰਤ ਹੀ ਨਹੀਂ। ਇਸੇ ਲਾਈਨ ਦੇ ਵਿੱਚ ਤੁਸੀਂ ਉਹ ਆਪਣੇ ਪਾਣੀ ਪਾ ਲਓ। ਹੁਣ ਇਹਨਾਂ ਨੇ ਨਾਲ ਜਿਹੜਾ ਨਾ ਸੋਇਲ ਕੰਜ਼ਰਵੇਸ਼ਨ ਵਾਲਿਆਂ ਨੂੰ ਜੋੜ ਲਿਆ ਹੋਇਆ ਇਹਨਾਂ ਨੇ ਆਪਣੇ ਪ੍ਰੋਜੈਕਟ ਦੇ ਨਾਲ, ਉਹ ਪਾਈਪਲਾਈਨਾਂ ਜ਼ਿਮੀਂਦਾਰਾਂ ਨੂੰ ਪਾਉਣਗੇ, ਸਰਕਾਰ ਨੂੰ ਕੋਲੋਂ ਬਜਟ ਲੈਣਗੇ ਤੇ ਜ਼ਿਮੀਂਦਾਰਾਂ ਨੂੰ ਸਾਈਡਾਂ ਨੂੰ ਜਿਹੜੀ ਪਾਈਪਲਾਈਨ ਲੰਘਣੀ ਆ ਉਹਦੇ ਵਿੱਚੋਂ ਪਹਿਲਾਂ ਹੀ ਕਨੈਕਸ਼ਨ ਜਿਹੜੇ ਨਾ ਉਹ ਜ਼ਿਮੀਂਦਾਰਾਂ ਨੂੰ ਦੇਣਗੇ, ਪਾਈਪਾਂ ਪਾਉਣਗੇ, ਕਿੱਦਾਂ ਕਨੈਕਸ਼ਨ ਦਿੰਦੇ ਤਾਂ ਕਿ ਪਾਣੀ ਨਾਲ ਦੀ ਨਾਲ ਯੂਜ਼ ਹੋਈ ਜਾਵੇ। ਦਰਿਆ 'ਚ ਪਾਣੀ ਪਾਉਣ ਦਾ ਕੋਈ ਨੁਕਸਾਨ ਨਹੀਂ ਹੈ, ਕਿਉਂਕਿ ਅਸੀਂ ਗੰਦਾ ਪਾਣੀ ਨਹੀਂ ਪਾ ਰਹੇ, ਅਸੀਂ ਟਰੀਟ ਕੀਤਾ ਹੋਇਆ ਸਾਫ਼ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਪਾਉਣਾ। ਇਹੀ ਦਿੱਕਤ ਸਾਨੂੰ ਘੁੰਮ ਕੇ ਜੰਡਿਆਲੇ ਵੱਲ ਦੀ ਵੀ ਆ ਰਹੀ ਆ, ਉਹ ਗੁਰਾਇਆਂ ਵਾਲੀ ਪ੍ਰਿੰਸੀਪਲ ਸਾਹਿਬ ਨੂੰ ਉੱਥੇ ਦਿੱਕਤ ਆ ਰਹੀ ਆ, ਉਹਨਾਂ ਨੇ ਉਹਦੀ ਉਹਦੇ ਇਵਜ ਦੇ ਵਿੱਚ ਇਹ ਬੰਦ ਕਰਾ ਦਿੱਤਾ। ਆਪਾਂ ਉਹਨਾਂ ਨੂੰ ਵੀ ਸਾਨੂੰ ਸਮਝਾਉਣਾ ਪਊਗਾ, ਜੰਡਿਆਲੇ ਵਾਲਿਆਂ ਨੂੰ ਵੀ, ਉਹ ਉੱਥੇ ਆਪਣੇ ਮੱਖਣ ਪੱਲਨ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਵੀ ਤੁਸੀਂ ਇਹਨੂੰ ਸਮਝ ਕੇ ਚੱਲੀਏ, ਆਪਾਂ ਸੋਚ ਕੇ ਚੱਲੀਏ ਕਿ ਸਰਕਾਰ ਕਰੋੜਾਂ ਰੁਪਏ ਖਰਚ ਕਰ ਰਹੀ ਹੈ, ਇਹਦਾ ਕੋਈ ਪਰਪਸ ਹੈ, ਇਹਦਾ ਕੋਈ ਮਾਇਨਾ ਹੈ, ਇਹ ਸਾਡੀ ਬਿਹਤਰੀ ਵਾਸਤੇ ਹੈ। ਤੇ ਇਹ ਅੜਿੱਕੇ ਪਾ ਕੇ ਫਿਰ ਉਹ ਸਭ ਕੁਝ ਧਰਿਆ ਧਰਾਇਆ। ਸਾਡੇ ਸੀਵਰ ਦਾ ਕੋਈ ਮਤਲਬ ਨਹੀਂ ਬਣਦਾ ਜੇ ਸਾਡੀ ਰਾਈਜ਼ਿੰਗ ਮੇਨ ਅੱਗੇ ਨਹੀਂ ਪੈਂਦੀ ਜਾ ਕੇ, ਕਿਉਂਕਿ ਐਸਟੀਪੀ ਕਿੰਨੀ ਦੇਰ ਪਾਣੀ ਸੰਭਾਲ ਲੂਗਾ, ਹੈ ਨਾ? ਐਸਟੀਪੀ ਨੇ ਤਾਂ ਰੋਜ਼ ਦੀ ਰੋਜ਼ ਜਿਹੜਾ ਇੱਧਰੋਂ ਪਾਣੀ ਜਾਣਾ ਉਹਨੂੰ ਘੁਮਾਉਣਾ, ਸਾਫ਼ ਕਰਨਾ, ਸਾਫ਼ ਕਰਕੇ ਅੱਗੇ ਤੋਰਨਾ, ਤਾਂ ਇੱਧਰਲਾ ਪਾਣੀ ਉਹਦੇ ਵਿੱਚ ਜਾਊਗਾ, ਨਹੀਂ ਤਾਂ ਨੂਰ ਮਹਿਲ ਵਾਂਗੂ ਸਟਕ ਹੋ ਜੂ ਸਾਰਾ ਕੁਛ। ਇਸ ਕਰਕੇ
ਇਹ ਨਹਿਰ ਵਿੱਚ ਵੀ ਪਾਇਆ ਜਾ ਸਕਦਾ।
ਨਹਿਰ ਕਿਉਂਕਿ ਚੌਵੀ ਘੰਟੇ ਜਾਂ ਬਾਰਾਂ ਮਹੀਨੇ ਸਾਲ ਦੇ ਨਹੀਂ ਚੱਲਦੀ, ਇਸ ਕਰਕੇ ਉਹਦੇ ਵਿੱਚ ਪਾਉਣ ਦਾ ਕੋਈ ਆਈਡੀਆ ਨਹੀਂ ਬਣਦਾ। ਫਿਰ ਉਹ ਸਾਂਭੂਗਾ ਕੌਣ ਉਹਨੂੰ ਪਾਣੀ ਨੂੰ? ਇਨ ਕੇਸ ਜ਼ਿਮੀਂਦਾਰਾਂ ਨੂੰ ਨਹੀਂ ਚੱਲਦਾ, ਫਿਰ ਜਿੱਥੇ ਟੇਲ ਜਾਊਗੀ ਨਹਿਰ ਦੀ ਉੱਥੇ ਪਾਣੀ ਲਗਾਤਾਰ ਜਮ੍ਹਾਂ ਹੋ ਜਾਊਗਾ। ਧਰਤੀ ਹੇਠਾਂ ਆਪਾਂ ਇਹਨੂੰ ਹਜੇ ਪਾਉਣਾ ਨਹੀਂ, ਇਹ ਸਿਰਫ ਦਰਿਆ ਦੇ ਵਿੱਚ ਹੀ ਪਾਣੀ ਜਾਣਾ।
ਇਹ ਦਰਿਆ ਵਾਲੇ ਥੱਲੇ ਹੀ
ਵੈਸੇ ਤਾਂ ਪਾਣੀ ਬਚਣਾ ਨਹੀਂ ਦਰਿਆ 'ਚ ਜਾਣ ਜੋਗਾ, ਜਿੰਨੀ ਲੰਬੀ ਰਾਈਜ਼ਿੰਗ ਮੇਨ ਹੈ, ਪਾਣੀ ਯੂਜ਼ ਹੋ ਜਾਣਾ ਰਸਤੇ 'ਚ।
ਕਿਉਂਕਿ ਇਹਨਾਂ ਛੱਪੜਾਂ ਤੋਂ ਸਾਰੇ ਜ਼ਿਮੀਂਦਾਰ ਪਾਣੀ ਲਾਉਂਦੇ ਆ ਬਿਲਗੇ 'ਚ।
ਇਹ ਤਾਂ ਗੰਦਾ ਪਾਣੀ ਲਾਉਂਦੇ ਸੀ, ਹੁਣ ਤਾਂ ਸਾਫ਼ ਮਿਲਣਾ।
ਜੇ ਉਹਨਾਂ ਨੂੰ ਸਾਫ਼ ਦਿੱਤਾ ਜਾਊਗਾ ਤਾਂ ਮੇਰੇ ਖਿਆਲ ਨਾਲ ਤਾਂ ਜਾਣ ਦੀ ਲੋੜ ਹੀ ਨਹੀਂ ਗਾਹਾਂ।
ਹਾਂ ਬਿਲਕੁਲ,
ਪਰ ਰਜਿੰਦਰ ਸਿੰਘ ਜੀ, ਜਦੋਂ ਦੇਖੋ ਗੱਲ ਖੁੱਲਦੀ ਆ, ਥੰਮਣ ਵਾਲੇ, ਰਾਮਾਂ ਵਾਲੇ, ਮੌਸਾ ਵਾਲੇ, ਆਪਣੇ ਸੌ ਰਿਸ਼ਤੇਦਾਰੀਆਂ, ਸੌ ਭਾਈਚਾਰਕ ਸਾਂਝਾਂ ਆ,
ਪਿੰਡ ਚ ਵੀ ਵਰਤ ਹੋ
ਆਪਣੇ ਬੰਦੇ ਆ।
ਆਪਾਂ ਹਰ ਇੱਕ ਨੂੰ ਕਹਿ ਸਕਦੇ, ਸਮਝਾ ਸਕਦੇ ਆ। ਜੋ ਆਪਾਂ ਜਿਹਨਾਂ ਜਿਨ੍ਹਾਂ ਦਾ ਪ੍ਰੋਜੈਕਟ ਹੈ ਉਹਨਾਂ ਨੂੰ ਪਤਾ ਹੀ ਨਹੀਂ ਕਾਸੇ ਦਾ। ਇਹਨਾਂ ਨੇ ਕਿਸੇ ਨਾਲ ਸੰਪਰਕ ਥੋੜ੍ਹਾ ਕੀਤਾ। ਹੁਣ ਲਾਈਨ ਰੁਕੀ ਆ, ਫੇਰ ਰੌਲਾ ਪਿਆ
ਫੇਰ ਵੀ ਕਿਹੜਾ ਸੰਪਰਕ ਕੀਤਾ ਸਾਡੇ ਨਾਲ? ਫੇਰ ਵੀ ਉਹ ਨਾਲ ਹੀ ਹੋਇਆ।
ਹੈ ਨਾ, ਫੇਰ ਵੀ ਨਹੀਂ ਕੀਤਾ। ਨਾ ਨਾ ਨਾ, ਫੇਰ ਵੀ ਨਹੀਂ।
ਮੈਂ ਤਾਂ ਆਪ ਬੁਲਾਇਆ ਇਹਨਾਂ ਨੂੰ।
ਨਾਲੇ ਉਹ ਤਾਂ ਵੱਖ-ਵੱਖ ਪਾਰਟੀਆਂ ਦੇ ਹੈਗੇ ਵਰਕਰ ਜਿਹੜੇ ਉਹ ਇਕੱਠੇ ਹੋ ਕੇ ਰੋਕਦੇ ਆ
ਹਾਂ, ਉਹ
ਸਾਰੇ ਇਹੀ ਆ।
ਉਹਨਾਂ ਨੂੰ ਹੁਣ।
ਤਾਂ ਪਾਰਟੀ ਬਾਜੀ ਵੀ ਹੈ ਨਹੀਂ।
ਹਾਂ, ਉਹਨਾਂ ਨੂੰ ਹੁਣ ਮੰਨ ਲਓ ਆਪਾਂ ਜੇ ਸਮਝਾਈਏ ਵੀ, ਉਹਨਾਂ ਦੇ ਤਾਂ ਇਹੀ ਆ ਵੀ ਬੁੱਢੇ ਨਾਲੇ ਵਾਲਾ ਆ, ਇਹ ਵੀ ਸੇਮ
ਬਸ ਉਹੀ ਗੱਲ ਹੈ।
ਉਹ ਇੱਕ ਪੁਆਇੰਟ ਰਜਿੰਦਰ ਜੀ ਹੋਰ ਰੇਸ ਕਰਦੇ ਆ।
ਉਹ ਤਾਂ ਇਹ ਲੈ ਜੀ।
ਮੈਂ ਵੀ ਦੋ ਬੰਦਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਡਾ ਹਲਕਾ ਫਿਲੌਰ ਹੈ ਤੇ ਇਹ ਐਕਚੁਅਲ ਥੰਮਣ ਵਾਲਾ ਵਿੱਚ ਹੀ ਸੀਗਾ ਪਹਿਲਾਂ।
ਹਾਂਜੀ ਜੀ।
ਥੰਮਣ ਵਾਲੇ ਸਰਦਾਰ ਨੇ ਉੱਥੇ ਫਰਮਾਇਸ਼ਾਂ ਪਈਆਂ, ਫਿਰ ਸਾਡੇ ਵੱਲ ਨੂੰ ਪੁੱਟਿਆ।
ਨਹੀਂ, ਐਡਾ ਸਰਦਾਰ ਤੋਂ ਹੋ ਰਿਹਾ ਨਹੀਂ ਵੀ ਉਹਦੀ ਫਰਮਾਇਸ਼ ਨਾਲ ਰਾਈਜ਼ਿੰਗ ਮੇਨ ਮੁੜਿਓਗੀ।
ਨਹੀਂ ਨਹੀਂ, ਜਾਣੀ ਗੱਲ ਉਹਨਾਂ ਨੂੰ ਕਹਿਣ ਦੀ ਬਣ ਗਈ ਕਿ ਐਕਚੁਅਲ ਥੰਮਣ ਵਾਲਾ
ਉਹ ਹਾਂ।
ਆਪਣਾ ਉਧਰ ਦੀ ਥੰਮਣ ਵਾਲ ਵੱਲ ਦੀ ਆਪਣਾ ਬਣਦੀ ਆ,
ਜਿਹੜਾ ਆ ਉਹ ਆਪਣਾ ਹਲਕਾ
ਹਾਂਜੀ, ਉਹ ਤਾਂ ਹੈ।
ਜੇ ਇਹਨੂੰ ਡਿਜ਼ਾਈਨ ਨੂੰ ਥੋੜਾ ਚੇਂਜ ਕਰੀਏ ਤਾਂ
ਨਹੀਂ ਮੈਡਮ, ਸ਼ਾਰਟੈਸਟ ਰੂਟ ਅਡਾਪਟ ਕਰਨਾ ਹੁੰਦਾ ਆ ਔਰ ਨਿਭਾਉਣਾ ਵੀ ਪਾਣੀ ਪੈਂਦਾ ਹੁੰਦਾ।
ਸ਼ਾਰਟ ਰੂਟ ਉਧਰ ਦੀ ਆ, ਕਿੰਨਾ ਫਰਕ ਪੈਂਦਾ
ਮੈਂ ਇਹਦਾ ਲੈਵਲ ਨਹੀਂ ਕਰਿਆ।
ਕਿੱਦਾਂ ਸ਼ਾਇਦ
ਮੈਡਮ, ਉਹ ਸਾਢੇ ਅੱਠ ਕਿਲੋਮੀਟਰ ਹੈ, ਉਹ ਸਾਢੇ ਅੱਠ
ਹੈ?
ਉਹ ਕਹਿੰਦੇ ਮੌਲ
ਕਿਲੋਮੀਟਰ ਹੈ।
ਓਕੇ, ਇਹ ਕਿੰਨਾ?
ਸਾਹਿਬ ਦੇ ਵਿੱਚ ਵੀ ਸ਼ਾਰਟੈਸਟ ਹੈ।
ਇਹ ਵਾਲਾ ਪੈਂਹਠ ਸੌ ਮੀਟਰ ਹੈ ਜੀ, ਮਤਲਬ ਸਾਢੇ ਛੇ ਕਿਲੋਮੀਟਰ ਹੈ, ਦੋ ਕਿਲੋਮੀਟਰ ਦਾ ਡਿਫਰੈਂਸ ਹੈ ਔਰ ਦੋ ਕਿਲੋਮੀਟਰ ਪਾਣੀ ਓਨਾ ਹੀ ਪ੍ਰੋਜੈਕਟ
ਦੋ ਕਿਲੋਮੀਟਰ ਦਾ ਫਰਕ ਹੈ।
ਮੀ ਮੌਸਮ ਮੀਆਂ ਤੋਂ ਦਰਿਆ ਲੱਗ ਗਿਆ ਜਾਂਦਾ ਹੈ, ਜਦੋਂ ਜਦੋਂ ਥੰਮਣ ਵਾਲਾ ਇੱਧਰ ਨੂੰ ਜਾਂਦਾ ਫਿਰ ਦਰਿਆ ਦੂਰ ਚੱਲ ਜਾਂਦਾ।
ਦੀ ਕਾਸਟ।
ਤੁਸੀਂ ਜਿਹੜਾ ਹੈ ਨਾ ਲੋਕਾਂ ਦੇ ਨਾਲ ਰਾਬਤਾ ਕਰੋ ਜਿਹੜੇ ਉੱਥੇ ਦੇ ਲੋਕ ਆ, ਤੇ ਅਸਲ ਦੇ ਵਿੱਚ ਮੈਨੂੰ ਪਤਾ ਇਹ ਹਲਕਾ ਇੰਚਾਰਜ ਦੀ ਸਹਿਮਤੀ ਦੇ ਨਾਲ ਰੋਕ ਰਕਾਈਆ ਹੋਇਆ ਆ, ਤੇ ਉਹ ਉਹ ਕਰ ਲਾਂਗੇ ਹੈਂਡਲ।
ਚਲੋ ਹਲਕਾ ਇੰਚਾਰਜ ਵੀ ਤੁਹਾਡਾ ਹੀ ਹੈ ਜੀ, ਠੀਕ ਹੈ ਕਿ ਨਹੀਂ?
ਹਾਂ,
ਉੱਥੇ ਹੋਰ ਵੀ ਪ੍ਰੋਬਲਮ ਪਈ ਆ। ਅਸੀਂ ਇਹ ਚਾਹੁੰਦੇ ਸੀ, ਅਸੀਂ ਇੱਕ ਸੁਜੈਸ਼ਨ ਦਿੱਤਾ ਸੀ ਇੱਥੇ ਵੀ ਜਦੋਂ ਨਾ ਤੁਸੀਂ ਪਿੰਡ ਦੇ ਕੁਛ ਬੰਦਿਆਂ ਨੂੰ ਮਿਲਦੇ ਆ, ਉਹ ਤੁਹਾਨੂੰ ਤੁਸੀਂ ਉਹਨਾਂ ਨੂੰ ਸਮਝਾ ਕੇ ਸਹਿਮਤ ਵੀ ਕਰ ਲਓ, ਤਾਂ ਜਿਹੜੇ ਦੂਜੇ ਚੌਧਰੀ ਆ ਉਹ ਕਹਿੰਦੇ ਸਾਨੂੰ ਨਹੀਂ ਪੁੱਛਿਆ ਗਿਆ ਜੀ, ਫਿਰ ਉਹ ਮੂਹਰੇ ਡਿੱਕਾ ਪਾਉਂਦੇ ਆ।
ਹੂੰ ਹੂੰ ਹੂੰ
ਤੁਸੀਂ ਜਿੱਥੇ ਜਿੱਥੇ ਜਿਹੜੇ ਪਿੰਡ ਦੋ ਤਿੰਨ ਪੈਂਦੇ ਆ, ਤੁਸੀਂ ਉਹ ਉੱਥੇ ਜਾਓ, ਉਹ ਉੱਥੇ ਹਲਕਾ ਇੰਚਾਰਜ ਵੀ ਆਉਣ, ਸਾਰੇ ਪਿੰਡ ਦਾ ਇਕੱਠ ਅਨਾਉਂਸਮੈਂਟ ਕਰਕੇ ਸੱਦੋ, ਫਿਰ ਕਿਸੇ ਨੂੰ ਇਤਰਾਜ਼ ਨਹੀਂ ਹੋਊਗਾ ਤਾਂ ਸ਼ਾਇਦ ਫਿਰ ਵਿਰੋਧ ਵੀ ਬਹੁਤਾ ਨਾ ਹੋਵੇ।
ਅਨਾਉਂਸਮੈਂਟ ਕਰਕੇ ਇਕੱਠੇ ਕਰ ਲਓ। ਬਿਲਕੁਲ ਕਰ ਲਾਂਗੇ, ਕੋਈ ਕੋਈ ਦਿੱਕਤ।
ਗੁਰਦੁਆਰਾ ਮੌਲ ਸਾਹਿਬ ਮੇਰੇ ਖਿਆਲ ਨਾਲ ਜੀ, ਗੁਰਦੁਆਰਾ ਮੌਲ ਸਾਹਿਬ, ਉੱਥੇ ਮੀਟਿੰਗਾਂ ਹੁੰਦੀਆਂ,
ਉੱਥੇ ਮੀਟਿੰਗ ਉੱਥੇ ਮੀਟਿੰਗਾਂ ਹੋਈਆਂ ਜਿੰਨੀਆਂ ਹੋਈਆਂ।
ਉਹ ਤਾਂ ਫਿਰ ਹੋਰ ਤਰ੍ਹਾਂ ਦਾ।
ਉੱਥੇ ਹੋ ਸਕਦੀ ਗੱਲ।
ਉਹ ਜਿਹੜੇ ਲੋਕ ਉਹਦੀ ਅਗਵਾਈ ਕਰਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਜਾਣਦੇ ਆ ਬਹੁਤਿਆਂ ਨੂੰ, ਕੁਛ ਕੁਛ ਸ਼ਰਾਰਤੀ ਲੋਕ ਆ, ਉਹਨਾਂ ਦਾ ਕੰਮ ਡਿੱਕਾ ਪਾਉਣਾ ਹੀ ਆ ਜੀ।
ਹਾਂ, ਉਹ ਦਵਿੰਦਰ ਹੋਣੀ ਆਏ ਸੰਗੋਲੀਆ।
ਤੇ ਉਹਨਾਂ ਤੇ ਸਖਤੀ ਵੀ ਕਰਨੀ ਪੈਣੀ ਥੋੜੀ।
ਜਿਹੜਾ ਕਿਤੇ ਇਹਨਾਂ ਦਾ ਟ੍ਰੀਟਮੈਂਟ ਚੱਲਦਾ ਆ, ਉਹ ਉੱਥੇ ਦਿਖਾ ਦਿੱਤਾ ਜਾਵੇ ਬਈ ਆਹ ਇਦਾਂ ਚੱਲਣਾ ਆ, ਇਦਾਂ ਕਰਕੇ ਸਾਫ਼ ਪਾਣੀ ਆਉਣਾ, ਕਿਉਂਕਿ ਅਗਲੇ ਸੋਚਦੇ ਆ ਵੀ ਛੱਪੜ ਦਾ ਸਿੱਧਾ ਹੀ ਪਾਣੀ ਸਾਡੇ ਵੱਲ ਨੂੰ ਭੇਜ ਦੇਣਾ।
ਇਹ ਤਾਂ ਬਿਲਕੁਲ ਹੀ ਸਾਫ਼ ਹੁੰਦਾ ਪਾਣੀ।
ਉਹ ਬੁੱਢੇ ਨਾਲੇ ਦੀ ਉਦਾਹਰਨ ਦਿੰਦੇ ਆ ਨਾ, ਲੁਧਿਆਣੇ ਤੋਂ ਜਿਹੜਾ ਨਾਲਾ
ਬੁੱਢਾ ਨਾਲਾ ਤਾਂ ਫਿਰ ਡਾਇਰੈਕਟ ਪਾਣੀ ਹੈ ਨਾ ਪਾਇਆ।
ਰਜਿੰਦਰ ਸਿੰਘ ਹੁਣੀ ਕਿਹਾ ਨਾ ਬਈ ਉਹਨਾਂ ਦੇ ਦਿਮਾਗ 'ਚ ਇਹ ਆ, ਪਰ ਜਦੋਂ ਇਹ ਆਪਣਾ ਪ੍ਰੋਸੈਸ ਸਾਰਾ ਸਮਝਾਉਣਗੇ ਉਹਨਾਂ ਨੂੰ, ਜਦੋਂ ਮੰਨ ਲਓ
ਇਹ ਆ। ਪ੍ਰਚਾਰ ਹੀ ਇਹ ਆ। ਮੈਂ ਉਹਨਾਂ ਨੂੰ, ਦੇਖੋ ਜੀ, ਮੈਂ ਉਹਨਾਂ ਨੂੰ ਇਹ ਗੱਲ ਸਮਝਾ ਚੁੱਕਾ। ਮੈਨੂੰ ਕਾਲ ਆਈ ਸੀ ਵੀ ਐਜ ਏ ਪੱਤਰਕਾਰ ਤੁਸੀਂ ਆਓ। ਮੈਂ ਉਹਨਾਂ ਨੂੰ ਮੈਂ ਕਿਹਾ ਵੀ ਇਹ ਤਾਂ ਟਰੀਟ ਹੋ ਕੇ ਪਾਣੀ ਆਉਣਾ ਆ ਤੇ ਵੀ ਤੁਸੀਂ ਯਾਰ ਇਹ ਗਲਤ ਗੱਲ ਚ ਇਹ ਜਿਹੜੀ ਕਰ ਰਹੇ ਆ। ਉਹ ਮੈਨੂੰ ਕਹਿੰਦੇ ਇਹ ਕਹਿਣੇ ਹੁੰਦੇ ਪਹਿਲਾਂ ਟ੍ਰੀਟਮੈਂਟ ਵਾਲਾ ਪਾਣੀ, ਬਾਅਦ ਚ ਤਾਂ ਫੇਰ ਸਿੱਧਾ ਹੀ ਆਉਂਦਾ ਹੁੰਦਾ।
ਤੁਹਾਡਾ ਨੂਰਮਹਿਲ ਦਾ ਟ੍ਰੀਟਮੈਂਟ ਪਲਾਂਟ?
ਮੈਡਮ, ਉਹ ਬੁਢਲਾਡੇ ਕੋਲ ਹੈ, ਮੈਂ ਨਕੋਦਰ ਦਾ ਦਿਖਾ ਸਕਦਾ ਜੀ। ਨਕੋਦਰ ਦਾ ਸਾਡੇ ਡਿਪਾਰਟਮੈਂਟ ਕੋਲ ਹੈ।
ਨਕੋਦਰ ਦਾ ਡਿਪ- ਤੁਹਾਨੂੰ ਜਿਹੜਾ ਨਾ ਪਾਣੀ ਕਿਹੋ ਜਿਹਾ ਕੱਢਦਾ ਆ, ਉਹਨਾਂ ਦੇ ਨੁਮਾਇੰਦੇ ਲੈ ਲਓ, ਆਪਾਂ ਚੈੱਕ ਕਰਵਾ ਦਿੰਦੇ ਪਾਣੀ ਉਹਨਾਂ ਨੂੰ ਕਿ ਨਕੋਦਰ ਟ੍ਰੀਟਮੈਂਟ ਪਲਾਂਟ ਕਿਵੇਂ ਦਾ ਪਾਣੀ ਕੱਢਦਾ।
ਵਾਲਾ ਯਾਰ ਦਵਿੰਦਰ ਆ, ਉਹ ਕਰਦਾ ਆ। ਕਈ ਵਾਰ ਸਾਡੇ ਨਾਲ ਵੀ ਗੱਲ ਹੋਈ ਹੈ, ਮੇਰੇ ਨਾਲ ਵੀ ਗੱਲ ਹੋਈ, ਉਹ ਸਮਝਾਇਆ ਵੀ ਲੈ ਕੇ ਮੈਸੇਜ ਨਹੀਂ ਸਮਝਾਇਆ ਵੀ ਇਹ ਗਲਤ ਨਹੀਂ ਹੋ ਰਿਹਾ, ਭਰ ਕੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਆਉਣੇ ਨਾ, ਉਹਨਾਂ ਨੂੰ ਵੀ ਇਹਦਾ ਬੈਨੀਫਿਟ ਮਿਲਣਾ ਹੈ।
ਬਿਲਕੁਲ ਮਿਲਣਾ।
ਮੈਂ ਨਾ ਉਹ ਇਸ ਗੱਲ ਨੂੰ ਕਵਰ ਹੀ ਨਹੀਂ ਕਰਦਾ।
ਅਸਲ 'ਚ ਪਾਣੀ ਉਹਨਾਂ ਦੇ ਹੀ ਕੰਮ ਆਉਣਾ।
ਹਾਂ, ਉਹਨਾਂ ਨੂੰ ਕਵਰ ਹੀ ਨਹੀਂ ਕਰਦਾ ਗੱਲ ਨੂੰ।
ਨਹੀਂ, ਕਵਰ ਤੇ ਫਿਰ ਕਰਨ ਦੀ ਮਨਸ਼ਾ ਹੁੰਦੀ ਨਾ ਵੀ ਕਰਨਾ ਕਿ ਨਹੀਂ ਕਰਨਾ।
ਨੇ- ਬਲਬੀਰ ਸਿੰਘ ਪਵਾੜੇ ਨੇ ਉਹਨਾਂ ਨੂੰ ਕਿਹਾ ਸੀ ਵੀ ਅਹ, ਆਪਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਆ ਪਿੰਡਾਂ ਨੂੰ ਵੀ ਛੱਪੜਾਂ ਤੇ ਜਦੋਂ ਇਦਾਂ ਦੇ ਟ੍ਰੀਟਮੈਂਟ ਪਲਾਂਟ ਲੱਗਣੇ ਆ, ਵੀ ਆਪਾਂ ਕਿੱਥੇ ਪਾਵਾਂਗੇ ਪਾਣੀ?
ਹੂੰ ਹੂੰ
ਵੀ ਇਹਨੂੰ ਪਹਿਲਾਂ ਸਮਝ ਲਓ, ਫੇਰ ਸਮਝ ਕੇ ਇਤਰਾਜ਼ ਕਰਿਓ।
ਹੂੰ
ਇਸ ਕਰਕੇ ਇਹ ਗੱਲ ਹੈਗੀ ਆ ਵੀ ਇੱਕ ਮੀਟਿੰਗ ਇਦਾਂ ਦੀ ਹੋਣੀ ਚਾਹੀਦੀ ਹੈ।
ਕਾਮਨ ਮੀਟਿੰਗ ਕਰਕੇ ਬਾਅਦ ਮੁਝੇ ਗੁਰਦੁਆਰਾ ਸਾਹਿਬ 'ਚ ਕਰ ਲਓ।
ਐਸਡੀਐਮ ਫਿਲੌਰ ਦੇ ਉਹਨਾਂ ਨੂੰ ਮੈਂ ਕਹਿੰਦਾ ਬੁਲਾ ਲਓ, ਉੱਥੇ ਮੰਗ ਪੱਤਰ ਦਿੱਤਾ ਵੀ।
ਦਿੱਤਾ।
ਹਾਂ।
ਆ ਇਲੈਕਸ਼ਨ ਦਾ ਹੁਣ ਫਿਰ ਕੱਢ ਲਈਏ ਟਾਈਮ।
ਕੱਢ ਲਓ।
ਹੈਨਾ।
ਇੱਕ ਮੈਡਮ ਸੀਗਾ ਵੀ ਜਿਹੜੀਆਂ ਇਹਨਾਂ ਨੇ ਹੋਦੀਆਂ ਬਣਾਈਆਂ ਨਾ, ਜਦੋਂ ਵੀ ਜਿੱਥੇ ਜਿੱਥੇ ਕੁ ਬਣੀਆਂ, ਉਹਨਾਂ ਦੀਆਂ ਕਾਫੀ ਸ਼ਿਕਾਇਤਾਂ ਆਈਆਂ ਵੀ ਉਹ ਛੇਤੀ ਡਿੱਗ ਪਈਆਂ ਜਾਂ ਕੁਛ ਆ। ਕਾਮਰੇਡ ਜੀ ਦੇ ਲਾਗੇ ਇੱਥੇ ਵੀ ਜਿੱਦਣ ਕੀਤਾ ਇਹ ਦੋ ਢਾਈ ਮਹੀਨੇ ਦੀ ਗੱਲ ਹੋਣੀ, ਦੋ ਕੁ ਮਹੀਨੇ।
ਹੂੰ
ਤੁਹਾਡੇ ਬੰਦੇ ਜਦੋਂ ਸੀਮੈਂਟ ਵੀ ਰਲਾਉਂਦੇ, ਇਹ ਨਹੀਂ ਹੈ ਵੀ ਕਿਤੇ ਪੱਕੇ ਥਾਂ ਰਲਾਉਣਾ, ਕੱਚੇ ਥਾਂ ਮਿੱਟੀ 'ਚ ਹੀ ਸੀਮੈਂਟ ਰਲਾ ਲੂ ਕੇ ਜਿਹੜਾ ਮਾੜਾ ਮੋਟਾ ਥੱਪ ਥੁੱਪਾ ਕਰ ਦਿੰਦੇ।
ਹੱਥਾਂ ਨਾਲ ਹੀ ਲਾਉਂਦੇ ਜੀ ਕਿਵੇਂ ਵੇਲੇ।
ਕਿਉਂ ਕਾਮਰੇਡ ਜੀ ਇਹੀ?
ਬਿਲਕੁਲ, ਉਹਨੂੰ ਜੇ ਨਹੀਂ ਸੀ ਤਾਂ ਕਮ ਸੇ ਕਮ ਪੋਲੀਥੀਨ ਦੀ ਪਲਾ
ਸ਼ੀਟ ਹੀ ਵਿਛਾ ਲੈਣ।
ਉੱਥੇ ਹੀ ਜਿੱਥੇ ਨਾ ਕਰਕੇ ਮਿੱਟੀ ਦੇ ਰਲਾਈ ਜਾਂਦੇ, ਮਿੱਟੀ ਤੇ ਲਾਈ ਜਾਂਦੇ ਆ। ਆਖਰ ਤਾਂ ਤੁਹਾਨੂੰ ਦੇਖਦੇ ਆ ਮਿੱਟੀ 'ਚ ਰਲਿਆ ਸੀਮੈਂਟ ਉਹਨੇ ਕੰਮ ਕਿੰਨਾ ਕੁ ਕਰਨਾ। ਚਲੋ ਪਿੱਛੇ ਜੋ ਕੁਛ ਹੁਣ ਹੋਇਆ, ਕਮ ਸੇ ਕਮ ਜਿਹੜਾ ਕਹਾਂ ਨੈਕਸਟ ਵਾਲਾ ਉਹਨੂੰ ਬਚਾ ਲਈਏ।
ਨਹੀਂ ਸਰ, ਇਹੋ ਜਿਹੀ ਪ੍ਰੋਬਲਮ ਆਈ ਨਹੀਂ ਵੈਸੇ ਕਦੀ। ਸ਼ੀਟਾਂ ਲਾ ਕੇ ਦਿੱਤੀਆਂ ਹੋਈਆਂ।
ਹੂੰ
ਆਪਣੇ ਕੋਲ ਟਰੇਆਂ ਵੀ ਬਣੀਆਂ ਹੋਈਆਂ, ਟਰੇਆਂ ਦੇ ਵਿੱਚ ਹੀ ਮਸਾਲਾ ਬਣਦਾ। ਬਾਕੀ ਜੇ ਥੱਲੇ ਬਣਦਾ ਤਾਂ ਉਹਦੇ ਲਾਗੇ ਮੈਡਮ ਸ਼ੀਟਾਂ ਰੱਖੀਆਂ ਹੁੰਦੀਆਂ, ਜਿਹੜੀ ਨੀ ਇਹਦੀ ਚੱਲਦੀ।
ਤੁਹਾਡਾ ਇਸ ਤਰ੍ਹਾਂ ਦਾ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਆਪ ਸਾਧਨ ਨਹੀਂ ਪ੍ਰੋਵਾਈਡ ਕਰਵਾਏ।
ਨਹੀਂ ਜੀ ਨਹੀਂ।
ਪਰ ਉਹਨਾਂ ਨੂੰ ਖਿੱਚੋ ਜਰਾ ਚੰਗੀ ਤਰ੍ਹਾਂ ਕਿ ਉਹ ਸਾਧਨਾਂ ਨੂੰ ਯੂਜ਼ ਕਰਨ।
ਜੱਫੀ ਸਾਹਿਬ, ਤੁਹਾਨੂੰ ਜਿੱਦਾਂ ਮੇਰੇ ਉਸ ਦਫ਼ਤਰ ਦੇ ਲਾਗੇ ਸਾਡੇ ਬਣ ਰਹੇ ਨੇ, ਤੁਹਾਨੂੰ ਦਿਖਾ ਲਏ, ਕੋਈ ਸ਼ੀਟ ਨਹੀਂ ਸੀ, ਮਿੱਟੀ ਤੇ ਲਾਉਂਦੇ ਸੀ।
ਹੂੰ ਇਹ ਜਿਹੜੀ ਚੀਜ਼ ਅਸੀਂ ਅੱਖੀ ਦੇਖੀ, ਗੱਲ ਉਹੀ ਕਰਦੇ ਹਾਂ।
ਤੁਸੀਂ ਭਾਜੀ ਕੀ, ਹੈਲੋ ਹੈਲੋ ਭਾਈ, ਤੁਸੀਂ ਕੀ ਤੁਸੀਂ ਕੀ ਕਹਿ ਰਹੇ ਹੋ ਕਿ ਆਹ ਬੰਦਾ ਨਾਟ ਟੈਲਿੰਗ ਦਾ ਟਰੂਥ, ਸੱਚਾਈ ਨਹੀਂ ਬੋਲ ਰਿਹਾ?
ਸਰ, ਮੈਂ
ਸਾਨੂੰ ਤੁਸੀਂ ਲੱਗਦੇ ਨਹੀਂ ਸੱਚ ਬੋਲ ਰਹੇ।
ਉਹ ਅਸੀਂ ਅਸੀਂ ਜਿੰਨਾ ਕੁ ਅਸੀਂ ਅੱਖੀਂ
ਤੁਹਾਨੂੰ ਅਸੀਂ ਨਰਮ ਨਾਲ ਕਹਿੰਦੇ ਹਾਂ, ਤੁਸੀਂ ਹੋਰ ਹੀ ਪਾਸੇ ਰਾਹ ਲੈ ਜਾਂਦੇ ਆ।
ਜੇ ਸ਼ੀਟ ਹੁੰਦੀ ਅਸੀਂ ਕਹਿਣਾ ਨਹੀਂ ਸੀ।
ਅਸੀਂ ਕਿਉਂ ਕਹੀਏ? ਬੋਲੋ, ਅਸੀਂ ਕਿਉਂ ਕਵਾਂਗੇ?
ਇੱਥੇ ਨਾ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਇਹ ਸਾਰੀ ਨਾ ਕਰੀਮ ਬੈਠੀ ਹੈ ਬਿਲਗੇ ਦੀ, ਇਹਦੇ ਵਿੱਚ ਇੱਕ ਵੀ ਬੰਦਾ ਨੈਗੇਟਿਵ ਨਹੀਂ ਹੈਗਾ।
ਬਿਲਕੁਲ ਨਹੀਂ।
ਤਾਂ ਜਦੋਂ ਤੁਹਾਡਾ ਬੰਦ ਹੋਣ ਵਾਲਾ ਇਹ ਸਾਰੀ ਟੀਮ
ਠੀਕ ਹੈ ਨਾ, ਇਹਨਾਂ ਨੇ ਉਦੋਂ ਤੁਹਾਡਾ ਚਾਲੂ ਕਰਵਾਇਆ। ਇਹ ਸਾਰੇ ਬਿਲਗੇ ਦੀ ਬਿਹਤਰੀ ਚਾਹੁੰਦੇ ਆ, ਡਿਵੈਲਪਮੈਂਟ ਚਾਹੁੰਦੇ ਆ ਔਰ ਤੁਹਾਨੂੰ ਕੋਆਪਰੇਟ ਕਰਨਾ ਚਾਹੁੰਦੇ। ਇਹਦੇ ਵਿੱਚ ਇੱਕ ਵੀ ਬੰਦਾ ਨੈਗੇਟਿਵ ਨਹੀਂ ਹੈ ਜਿਹੜਾ ਕੰਮ ਨੂੰ ਕਿਸੇ ਵੀ ਤਰੀਕੇ ਰੋਕਣਾ ਚਾਹੁੰਦਾ ਜਾਂ ਤੁਹਾਨੂੰ ਨੀਚਾ ਦਿਖਾਉਣਾ ਚਾਹੁੰਦੇ ਆ। ਜਿਹੜੀ ਚੀਜ਼ ਹੈਗੀ ਹੈ ਤੁਹਾਨੂੰ ਉਹੀ ਦੱਸੀ ਜਾ ਰਹੀ।
ਜਿੱਦਾਂ ਤੁਹਾਡੇ ਇੱਥੇ ਮੁੰਡਾ ਮਰਿਆ, ਤੁਸੀਂ ਕੰਮ ਛੱਡ ਕੇ ਬੈਠੇ ਸੀ। ਤੁਹਾਡੇ ਬੰਦਿਆਂ ਨੂੰ, ਲੋਕਾਂ ਨੂੰ ਪੁੱਛੋ, ਅਸੀਂ ਕਹਿੰਦੇ ਇੱਥੇ ਲਾਓ, ਅਸੀਂ ਕੱਢਿਆ ਕੰਮ ਚਲਾਓ ਆਪਣਾ। ਸਾਨੂੰ ਵੀ ਪਤਾ ਹੈ ਜਿੰਨਾ ਚਿਰ ਇਹ ਜਿੰਨਾ ਛੇਤੀ ਨਿਬੜੂਗਾ ਕੰਮ ਇਹ ਲੋਕਾਂ ਲਈ ਠੀਕ ਹੈ, ਜਿੰਨਾ ਦੇਰ ਹੋਈ ਗਿਆ ਤਾਂ ਲੋਕਾਂ ਨੂੰ ਪਰੇਸ਼ਾਨੀ ਹੋਣੀ ਹੋਣੀ।
ਬਿਹਤਰ ਹੈ।
ਇੱਕ ਐਸਡੀਓ ਸਾਹਿਬ, ਜਿਹੜੇ ਨਾ ਪਾਈਪ ਪੈਂਦੇ ਆ, ਜੇ ਮੰਨ ਲਓ ਕਿਤੇ ਕੋਈ ਡੈਮੇਜ ਆ ਥੋੜਾ, ਉਹ ਦੇਖ ਲਓ, ਕੱਲ ਨੂੰ ਲੀਕੇਜ ਹੋਊ ਤਾਂ ਆਪਾਂ ਨੂੰ ਪ੍ਰੋਬਲਮ ਹੋਣੀ ਹੈ।
ਬਿਲਕੁਲ ਠੀਕ ਹੈ।
ਇਹ ਨਹੀਂ ਹੋਵੇ ਵੀ ਜਿੱਦਾਂ ਦਾ ਹੈਗਾ ਉਹਨੂੰ ਥੱਪ ਦਿਓ।
ਨਹੀਂ, ਬਿਲਕੁਲ ਏਦਾਂ ਨਹੀਂ ਕਰਦੇ। ਜਿਹੜੇ ਕੋਈ ਪਾਈਪ ਡੈਮੇਜ ਹੈ, ਮੈਂ ਆਪ ਹੀ ਚੈੱਕ ਕਰ ਲੈਣਾ, ਉਹਨੂੰ ਰਿਮੂਵ ਕਰਾਈ
ਹਾਂ, ਬਸ, ਕਿਉਂਕਿ ਉਹ ਅਹ,
ਹਾਂ, ਬਾਅਦ ਦੀਆਂ ਲੀਕੇਜ ਨਹੀਂ ਸੈਟਿੰਗ ਆਉਂਦੀ।
ਇੱਕ ਐਸਡੀਓ ਸਾਹਿਬ ਪੁੱਛਦੇ ਸੀ ਸਾਰੇ ਵੀ ਜਦੋਂ ਤੁਸੀਂ ਪਾਈ ਪਾਈ ਸੀਵਰੇਜ ਵਾਲੀ ਲਾਈਨ ਪਾਈ ਆ, ਬਾਅਦ ਵਿੱਚ ਵਾਟਰ ਸਪਲਾਈ ਵਾਲੀ ਪਾਈ ਆ, ਤੇ ਤੁਹਾਡੀ ਫਿਰ ਅਲੱਗ-ਅਲੱਗ ਦੁਬਾਰਾ ਪੱਟਣਾ ਪਿਆ ਤੁਹਾਨੂੰ? ਇੱਕ ਵਾਰੀ ਨਹੀਂ ਸੀ ਐਡਜਸਟ ਹੋਣਾ?
ਸੀਵਰ ਜਿੱਦਾਂ ਡੂੰਘਾ ਪੈਂਦਾ ਆ, ਉਸ ਤੋਂ ਬਾਅਦ ਜਦੋਂ ਆਪਾਂ ਭਰਾਈ ਕਰਦੇ ਹੈਗੇ ਆ, ਫਿਰ ਆਪਾਂ ਨੂੰ ਹੁੰਦਾ ਕਿ ਥੋੜੀ ਜਿਹੀ ਉਹਦੀ ਕੰਪੈਕਸ਼ਨ ਹੋ ਜਾਵੇ। ਜੇ ਆਪਾਂ ਲੂਜ਼ ਮਿੱਟੀ ਦੇ ਵਿੱਚ ਹੀ ਜਿੱਦਾਂ ਭਰਾਈ ਕਰਦੇ ਕਰਦੇ ਪਾਈਪ ਪਾਤੀ, ਉਸ ਤੋਂ ਉੱਤੇ ਫੇਰ ਮਿੱਟੀ ਪਾਤੀ, ਪਾਈਪਾਂ ਦੇ ਮੈਡਮ ਜੋੜ ਖੁੱਲਣ ਦਾ ਡਰ ਆ, ਉਹ ਕੱਲ ਨੂੰ ਇਹ ਪਾਈਪਾਂ ਚੱਲਦੀਆਂ ਪ੍ਰੈਸ਼ਰ ਨਾਲ ਜਿਹੜੀਆਂ ਵਾਟਰ ਸਪਲਾਈ ਦੀਆਂ, ਸੀਵਰ ਵਾਲੀਆਂ ਚੱਲੀਆਂ ਗ੍ਰੈਵਿਟੀ ਨਾਲ, ਉਹ 'ਚ ਕੋਈ ਪ੍ਰੈਸ਼ਰ ਨਹੀਂ ਆਣਾ, ਉਹਦਾ ਬੈੱਡ ਫਰਮ ਆ ਥੱਲੇ, ਇਹਦਾ ਬੈੱਡ ਹੋ ਗਿਆ ਕੱਚਾ।
ਬਹਿ ਜਾਊ। ਖੁੱਲ ਜੂਗਾ।
ਤੇ ਜਦੋਂ ਇਹਨੂੰ ਦੁਬਾਰਾ ਉਹਦੇ ਵਿੱਚ ਹੀ ਪਾ ਦਿੱਤਾ ਤੇ ਉਹ ਪ੍ਰੈਸ਼ਰ ਨਾਲ ਟਿਊਬਾਂ ਨਾਲ ਚੱਲਿਆ, ਇਹਨਾਂ ਨੇ ਖੁੱਲ ਜਾਣਾ ਪਾਈਪਾਂ ਨੇ। ਔਰ ਇਹ ਪਾਈਪ ਜਿਹੜੀ ਆ ਐਂਡ ਟੂ ਐਂਡ ਫਿਰ ਸਾਰੀ ਲਾਈਨ ਉਧੇੜ ਕੇ ਦੁਬਾਰਾ ਲੱਗਦੀ ਹੈ। ਸਟਿਕਰ ਸੌਕਟ ਜੁਆਇੰਟ ਹੈ ਇਹ, ਇਕੱਲਾ ਪਾਈਪ ਇਦਾਂ ਨਹੀਂ ਵਿੱਚੋਂ ਕੱਢਿਆ ਜਾ ਸਕਦਾ। ਜੇ ਇੱਕ ਪਾਈਪ ਡੈਮੇਜ ਹੁੰਦਾ ਹੈ ਨਾ, ਸਾਰਾ ਕਰਨਾ ਪੈਂਦਾ। ਤਾਂ ਇਹ ਡੀਆਈ ਦੇ ਪਾਈਪ ਨੇ ਲੋਹੇ ਦੇ, ਇਹ ਡੈਮੇਜ ਹੋ ਨਹੀਂ ਸਕਦੇ। ਇਹਦਾ ਜੋੜ ਜ਼ਰੂਰ ਹੋ ਸਕਦਾ ਹੈ ਜੇ ਆਪਾਂ ਥੱਲੇ ਦਾ ਬੈੱਡ ਲੂਜ਼ ਰੱਖਦੇ ਹਾਂ। ਆਹ ਕਾਰਨ ਆ। ਵੈਸੇ ਨੱਬੇ ਪਰਸੈਂਟ ਕੋਸ਼ਿਸ਼ ਇਹੀ ਹੈ ਕਿ ਥੋੜੀ ਜਿਹੀ ਪਲੈਨਿੰਗ ਨਾਲ ਹੀ ਚੱਲਿਆ ਜਾਵੇ। ਬਾਕੀ ਇੱਥੇ ਪੈਰਲਲ ਹੀ ਪੈ ਰਿਹਾ ਸਾਰੇ ਕਿਤੇ ਵਾਟਰ ਸਪਲਾਈ ਦੇ ਸੀਵਰ ਜਿੱਥੇ ਜਿੱਥੇ ਰਿਕੁਆਇਰਮੈਂਟ ਹੈਗੀ ਆ।
ਮੇਰੇ ਇੱਕ ਡਾਊਟ ਹੈ
ਕਰਦੇ ਪਏ ਕਿ
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।